ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਸ਼ਹਿਰ ਜੈਤੋ, ਜੈਤੋ ਦੇ ਵਿੱਚੋਂ ਟਿੱਬੀ ਸਾਹਿਬ ਵਾਲਾ ਰੋਡ ਆ ਦੋਸਤੋ, ਗੰਗਸਰ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਇਹ ਸੜਕ ਨਿਕਲਦੀ ਹੈ ਜਿਹੜੀ ਟਿੱਬੀ ਸਾਹਿਬ ਗੁਰਦੁਆਰਾ ਸਾਹਿਬ ਨੂੰ ਆਉਂਦੀ ਹੈ। ਜੈਤੋ ਦਾ ਮੋਰਚਾ ਮਸ਼ਹੂਰ ਹੈ ਦੋਸਤੋ, ਤੇ ਉਹ ਟਿੱਬੀ ਸਾਹਿਬ ਗੁਰੂ ਘਰ ਉਸੇ ਯਾਦ ਨਾਲ ਸੰਬੰਧਿਤ ਆ। ਜਿਹੜੇ ਫਾਰਮ ਚੋਂ ਵੀਡੀਓ ਬਣਾ ਰਹੇ ਦੋਸਤੋ, ਇਹ ਇੱਥੇ ਇੱਕ ਡੇਅਰੀ ਫਾਰਮ ਹੈ। ਬਾਈ ਪ੍ਰੋਫੈਸ਼ਨ ਇਹਨਾਂ ਦਾ ਕਾਰੋਬਾਰ ਜੈਤੋ ਸ਼ਹਿਰ ਦੇ ਵਿੱਚ ਕੁਛ ਹੋਰ ਹੈ, ਪਰ ਨਾਲ ਇੱਕ ਸ਼ੌਂਕ ਰੱਖ ਲਓ ਜਾਂ ਇੱਥੇ ਸ਼ਹਿਰ ਦੇ ਵਿੱਚ ਘਰਾਂ ਦੇ ਵਿੱਚ ਜਿਹੜਾ ਦੁੱਧ ਸਪਲਾਈ ਜਿਹੜੀ ਉਹ ਹੁੰਦੀ ਹੈ, ਤੇ ਉਹਦੇ ਕਰਕੇ ਨਗ ਇੱਥੇ ਪਸ਼ੂ ਜਿਹੜੇ ਉਹ ਰੱਖੇ ਜਾਂਦੇ। ਦੋ ਨਗ ਵਿਕਾਊ ਹੈ ਦੋਸਤੋ ਅੱਜ ਦੀ ਵੀਡੀਓ 'ਚ। ਇੱਕ ਤੇ ਇਹ ਮੱਝ ਤੋਕੜ ਮੱਝ ਹੈ, ਦੁੱਧ ਜਿੰਨਾ ਹੈਗਾ ਉਹ ਤੁਹਾਨੂੰ ਬਾਈ ਦੱਸ ਦੂਗਾ। ਤੇ ਬੇਨਤੀ ਇਹ ਹੈ ਵੀ ਮੇਰਾ ਕੰਮ ਵੀਡੀਓ ਬਣਾਉਣ ਦਾ ਹੈ, ਇਹਦੇ 'ਚ ਜੋ ਇਨਫੋਰਮੇਸ਼ਨ ਹੈ ਉਹ ਪਸ਼ੂ ਦਾ ਮਾਲਕ ਆ ਉਹਦੇ ਪਸ਼ੂ ਬਾਰੇ ਦੱਸਦਾ, ਤੇ ਖਰੀਦਣ ਵਾਲੇ ਕੋਲ ਆਪਸ਼ਨ ਹੁੰਦੀ ਹੈ ਵੀ ਉਹ ਆ ਕੇ ਉਸ ਚੀਜ਼ ਨੂੰ ਤਸੱਲੀ ਕਰੇ, ਜੋ ਇਨਫੋਰਮੇਸ਼ਨ ਦਿੱਤੀ ਜਾਂਦੀ ਉਹਦੇ ਹਿਸਾਬ ਤੇ ਤੁਸੀਂ ਦੁੱਧ ਚੋ ਕੇ ਦੇਖ ਸਕਦੇ ਹੋ। ਦੋ ਮੱਝਾਂ ਦੋਨੇ ਹੀ ਸੂਈਆਂ ਸਵਾਈਆਂ, ਦੋਵਾਂ ਥੱਲੇ ਦੁੱਧ ਜਿੰਨਾ ਹੈਗਾ ਉਹ ਬਾਈ ਆਪਾਂ ਨੂੰ ਦੱਸ ਦੇਣਗੇ ਤੇ ਤੁਸੀਂ ਉਹ ਦੁੱਧ ਚੋ ਕੇ ਲੈ ਲਓ। ਸੋ ਨਗ ਦੋਸਤੋ ਦੋ, ਸ਼ੁਰੂਆਤ ਆਪਾਂ ਇਸ ਮੱਝ ਤੋਂ ਕਰਾਂਗੇ ਜਿਹਦਾ ਬੱਚਾ ਨਾਲ ਕੱਟੀ ਦਿਸਦੀ ਹੈ। ਸੋ ਇਸੇ ਤੋਂ ਸ਼ੁਰੂਆਤ ਕਰ ਲੈਂਦੇ ਹਾਂ, ਲਾਸਟ ਤੱਕ ਵੀਡੀਓ ਜ਼ਰੂਰ ਦੇਖਿਓ। ਬਾਈ ਸਤਿ ਸ੍ਰੀ ਅਕਾਲ, ਨਾਮ ਦੱਸ ਦਿਓ ਜੀ ਆਪਣਾ।
ਸਤਿ ਸ਼੍ਰੀ ਅਕਾਲ ਬਾਈ ਜੀ। ਬਾਈ ਜੀ ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ।
ਠੀਕ ਹੈ ਹਰਪ੍ਰੀਤ ਬਾਈ, ਇਹ ਤਾਂ ਇੱਕ ਮੰਨ ਲਓ ਘਰਾਂ ਦੇ ਵਿੱਚ ਦੁੱਧ ਸਪਲਾਈ ਦਾ ਕੰਮ ਹੈ ਜਾਂ ਸ਼ੌਂਕ ਹੋਊਗਾ, ਵੈਸੇ ਤਾਂ ਕਾਰੋਬਾਰ ਹੋਰ ਆਪਣੇ?
ਮੇਰਾ ਬਾਈ ਜੀ ਜੈਤੋ ਦੇ ਵਿੱਚ ਕੱਪੜੇ ਦਾ ਸ਼ੋਰੂਮ ਹੈ ਜੀ, ਬਹੁਤ ਵੱਡਾ ਸ਼ੋਰੂਮ ਹੈ।
ਠੀਕ ਹੈ,
ਵੈਸੇ ਤਾਂ ਆਪਣਾ ਮੇਨ ਕੰਮ ਉਹੀ ਹੈ, ਪਰ ਉਹ ਸਾਡੇ ਬਜ਼ੁਰਗਾਂ ਦਾ ਕੰਮ ਹੈ ਜੀ, ਇਸ ਕਰਕੇ ਛੱਡਿਆ ਨਹੀਂ ਜਾਂਦਾ ਜੀ।
ਹੂੰ
ਬਸ ਇਹ ਤਾਂ ਸ਼ੌਂਕੇ ਤੌਰ ਤੇ ਦਸ ਕੁ ਪਸ਼ੂ ਰੱਖੇ ਹੋਏ ਜੀ।
ਠੀਕ ਹੈ, ਨਾਲ ਇਹ ਪਸ਼ੂ ਰੱਖ ਲੈਣੇ।
ਹਾਂਜੀ, ਕੋਈ ਨਾ ਕੋਈ ਲੈ ਵਿੱਚ ਕਰ ਲਈ ਦੀ।
ਠੀਕ ਹੈ। ਅੱਛਾ ਬਾਈ, ਜਿਹੜੀ ਪਹਿਲੇ ਨੰਬਰ ਤੇ ਅੱਜ ਝੋਟੀ ਇਹ ਮੱਝ ਦਿਖਾ ਰਹੇ, ਕਿੰਨਵਾਂ ਸੂਆ ਸੂਈ ਹੈ?
ਇਹ ਬਾਈ ਜੀ ਦੂਜੇ ਸੂਏ ਝੋਟੀ ਹੈ ਜੀ।
ਠੀਕ ਹੈ,
ਵੈਸੇ ਇਹ ਮੱਝ ਬਹੁਤ ਵਧੀਆ, ਪਰ ਇਹਦੀ ਇੱਕ ਸਿਰਫ ਇੱਕ ਕਮੀ ਹੈ ਇਸ ਮੱਝ ਦੇ ਵਿੱਚ ਕਿ ਇਸ ਦੀ ਪੂਛ ਹੈ ਨਹੀਂ।
ਠੀਕ ਹੈ,
ਔਰ ਦੁੱਧ ਨੂੰ ਬਾਈ ਜੀ ਇਹ ਅਮਰੀਕਨ ਅਮਰੀਕਨ ਗਾਂ ਵਾਂਗੂ ਦੁੱਧ ਦਿੰਦੀ ਹੈ ਜੀ। ਸੋਲਾਂ ਲੀਟਰ ਦੁੱਧ ਹਾਜ਼ਰ ਹੈ ਇਸ ਥੱਲੇ ਇਸ ਟਾਈਮ, ਮਿਹਨਤੀ ਵਾਲਾ ਸੋਲਾਂ ਲੀਟਰ ਜੀ।
ਸੋਲਾਂ ਲੀਟਰ ਮਿਹਨਤੀ ਵਾਲਾ ਹਾਜ਼ਰ ਹੈ। ਠੀਕ ਹੈ, ਸੂਈ ਨੂੰ ਅੰਦਾਜ਼ਾ ਕਿੰਨਾ ਟਾਈਮ ਹੋ ਗਿਆ ਹੋਣਾ ਬੱਚਾ ਜਿਹੜਾ ਇਹ ਕੱਟੀ ਹੈ?
ਸੂਈ ਨੂੰ ਇਹਦੇ ਹੋ ਗਏ ਜੀ ਵੀਹ ਤੋਂ ਪੱਚੀ ਦਿਨ ਹੋਏ ਜੀ।
ਠੀਕ ਹੈ। ਅੱਛਾ, ਕੀ ਰੇਟ ਰਹੂਗਾ ਬਾਈ, ਕੀ ਡਿਮਾਂਡ ਕਰਦੇ ਹੋ?
ਇਹਦਾ ਮੁੱਲ ਬਾਈ ਜੀ ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ, ਵਿੱਚੋਂ ਮਾਨਤਾਨ ਹੋਊਗਾ ਜੀ।
ਠੀਕ ਹੈ, ਖੋਲੀ ਬਾਈ ਇਹਨੂੰ ਤੋਰ ਗਈ। ਸੋ ਸੋ ਇੱਕ ਲੱਖ ਤੇ ਪੰਦਰਾਂ ਹਜ਼ਾਰ ਰੇਟ ਹੈ। ਸੂਈ ਨੂੰ ਬਾਈ ਕਹਿੰਦਾ ਵੀ ਵੀਹ ਪੱਚੀ ਦਿਨ ਹੋਏ ਆ, ਇਹ ਇਹਦੇ ਨਾਲ ਬੱਚਾ ਹੈ, ਸਿੰਗ ਕੁੰਡਿਆਂ ਦੀ, ਛੋਟੇ ਸਿੰਗ ਦੀ ਹੈ, ਦੁੱਧ ਦੀ ਖਾਰ ਮੰਨਦੀ ਹੈ।
ਬਾਈ ਜੀ ਟਾਈਮ ਦੱਸ ਦਿਓ।
ਟਾਈਮ ਤੁਹਾਨੂੰ ਦੋਸਤੋ ਮੈਂ ਵੀਡੀਓ ਦੇ ਵਿੱਚ ਦਿਖਾ ਦਿੰਦਾ। ਤੇ ਇਹ ਦੁੱਧ ਬਾਈ ਕਹਿੰਦਾ ਵੀ ਸੋਲਾਂ ਲੀਟਰ ਕੋਈ ਵੀ ਵੀਰ ਖਰੀਦਣਾ ਚਾਹੁੰਦਾ ਉਹ ਮਿਹਨਤੀ ਕਰ ਸਕਦਾ। ਇੱਕ ਵੱਜ ਕੇ ਇਕਵੰਜਾ ਮਿੰਟ ਦੋਸਤੋ ਜਿਹੜਾ ਉਹ ਹੁਣ ਦਾ ਟਾਈਮ ਹੈ, ਤੁਹਾਨੂੰ ਮੈਂ ਜ਼ਰੂਰ ਦਿਖਾਉਣਾ ਚਾਹੂੰਗਾ, ਫਿਰ ਦਿਖਾਉਣਾ ਛਾਂ ਦੇ ਵਿੱਚ। ਕਿਹੜਾ ਮੱਝ ਨੂੰ ਦੇਖੋ, ਗਾਵਾਂ ਵਾਂਗੂ ਹਵਾਨਾ ਭਰੂਗੀ ਸ਼ਾਮ ਤੱਕ, ਅੱਗੋਂ ਅਗਾੜੀ ਚੰਗੀ। ਮੋੜ ਲਾ ਬਾਈ ਵਾਪਸ। ਚੰਗਾ ਭਰਿਆ ਹੋਇਆ ਹਵਾਨਾ ਦੋਸਤੋ ਅੱਗੋਂ ਤੇ ਪਿਛਾਂੋਂ ਹਵਾਨਾ ਜਿਹੜਾ ਉਹ ਭਰਦੀ ਆਉਂਦੀ ਹੈ। ਮਿਲਕ ਵੇਨ ਚੰਗੀ ਆਉਂਦੀ ਹੈ, ਬਰੀਕ ਚਮੜੀ ਦੀ ਇਹ ਮੱਝ, ਨਾਲ ਇਹਦੇ ਬੱਚਾ ਕੱਟੀ ਹੈ। ਹੁਣ ਤੁਸੀਂ ਇਹਦਾ ਹਵਾਨਾ ਫੇਰ ਦੇਖ ਸਕਦੇ ਹੋ, ਇਹ ਰੁਖ ਹੈ ਇਹਦੇ ਹਵਾਨੇ ਦਾ। ਟਾਈਮ ਤੁਹਾਨੂੰ ਮੈਂ ਛਾਵੇਂ ਜਿਹੜਾ ਉਹ ਜ਼ਰੂਰ ਦਿਖਾਊਂਗਾ। ਸੋ ਢਾਂਚਾ ਤੁਸੀਂ ਦੇਖ ਸਕਦੇ ਹੋ, ਸੋ ਤੁਸੀਂ ਇਹਦਾ ਹਵਾਨਾ ਦੇਖ ਸਕਦੇ ਹੋ। ਟਾਈਮ ਜਿਹੜਾ ਉਹ ਤੁਹਾਨੂੰ ਮੈਂ ਦਿਖਾਉਣਾ ਹੈ ਤੋਂ ਪਹਿਲਾਂ ਹਵਾਨਾ ਫੇਰ ਦੇਖ ਲਓ ਦੋਸਤੋ। ਇਹਦੇ ਸ਼ਾਮ ਤੱਕ ਪੂਰਾ ਪਸ਼ੂ ਨੇ ਭਰਨਾ ਹੁੰਦਾ। ਸੋ ਮੈਂ ਦੂਜੇ ਮੋਬਾਈਲ ਦੇ ਉੱਤੇ ਤੁਹਾਨੂੰ ਟਾਈਮ ਦਿਖਾਣਾ, ਇੱਕ ਵੱਜ ਕੇ ਬਵੰਜਾ ਮਿੰਟ ਹੋਏ ਆ ਦੁਪਹਿਰ ਦੇ ਟਾਈਮ, ਮਤਲਬ ਵੀਡੀਓ ਬਣਾ ਰਹੇ ਹਾਂ। ਹਜੇ ਚੁਆਈ ਦਾ ਟਾਈਮ ਜਿਹੜਾ ਸ਼ਾਮ ਨੂੰ ਆਪਾਂ ਮੰਨੀਏ ਤਾਂ ਪੰਜ ਸਾਢੇ ਪੰਜ ਦੇ ਆਸ-ਪਾਸ ਹੋਊ। ਹਾਈਟ ਲੈਂਥ ਸੋਹਣੀ ਹੈ ਦੱਸੋ, ਲੰਬਾਈ ਚੰਗੀ ਹੈ, ਕੱਦ ਵੀ ਜਿਹੜਾ ਉਹ ਚੰਗਾ ਦਿਸਦਾ। ਬਾਕੀ ਜੋ ਚੀਜ਼ ਹੈ ਉਹ ਤੁਹਾਡੇ ਸਾਹਮਣੇ। ਦੁੱਧ ਵਾਲੇ ਪੱਖ ਤੋਂ ਬੜੀ ਖਰੀ ਬਾਈ ਦੱਸਦਾ, ਉਹ ਤੁਸੀਂ ਚੋ ਕੇ ਲੈ ਲਓਗੇ, ਉਹਦਾ ਕੋਈ ਇਸ਼ੂ ਨਹੀਂ ਗਾ। ਹਵਾਨੇ ਦਾ ਰੁੱਖ ਤੁਸੀਂ ਦੇਖ ਲਿਆ, ਮਿਲਕ ਵੇਨ ਜ਼ਰੂਰ ਤੁਹਾਨੂੰ ਦਿਖਾਊਂਗਾ, ਦੋਨਾਂ ਸਾਈਡ ਤੋਂ ਇਵੇਂ ਦੀ ਹੈ ਤੇ ਹਵਾਨੇ ਦੀ ਗਾੜੀ ਦੇਖ ਲਓ। ਸੋ ਬਾਕੀ ਫਾਈਨਲ ਤੁਸੀਂ ਕਰੋਗੇ। ਇਹ ਤੋਂ ਬਿਨਾਂ ਇੱਕ ਹੋਰ ਮੱਝ ਵਿਕਾਊ ਆ, ਵੀਰ ਕੱਢ ਲਿਆਊਗਾ, ਉਹਦੀ ਡਿਟੇਲ ਆਪਾਂ ਬਾਈ ਤੋਂ ਪੁੱਛ ਲੈਂਦੇ ਹਾਂ। ਬਾਈ ਜਿਹੜੀ ਉਹ ਲਾਸਟ ਤੇ ਮੱਝ ਖੜੀ ਹੈ, ਕਿੰਨਾ ਕੁ ਚਿਰ ਹੋ ਗਿਆ ਹੋਊ ਅੰਦਾਜ਼ਾ ਸੂਈ ਨੂੰ?
ਬਾਈ ਜੀ ਸੂਈ ਨੂੰ ਹੋ ਗਏ ਹੋਣਗੇ, ਘਰ ਦੀ ਮੱਝ ਹੀ ਸਾਡੀ, ਉਹ ਤਾਂ ਸਾਢੇ ਚਾਰ ਮਹੀਨੇ ਹੋ ਗਏ ਸੂਈ ਨੂੰ, ਸਾਢੇ ਚਾਰ ਪੰਜ ਮਹੀਨੇ ਦੇ ਆਸ-ਪਾਸ ਸੂਈ ਨੂੰ ਹੋ ਗਏ।
ਹੂੰ ਹੂੰ
ਦੁੱਧ ਨੌ ਲੀਟਰ ਹਾਜ਼ਰ ਹੈ ਜੀ।
ਹੂੰ
ਬੱਚਾ ਮਰ ਗਿਆ ਸੀ ਪਰ ਉਹ ਐਂ ਹੀ ਮਿਲਦੀ ਹੈ, ਹੱਥ ਤੇ ਮਿਲਦੀ ਹੈ।
ਠੀਕ ਹੈ।
ਔਰ ਇਹਨੂੰ ਟੀਕਾ ਭਰਾਈ ਨੂੰ ਇੱਕ ਮਹੀਨਾ ਚਾਰ ਦਿਨ ਹੋ ਗਏ।
ਕੀ ਰੇਟ ਰਹਿਣਾ ਇਹਦਾ ਬਾਈ?
ਇਹਦਾ ਮੁੱਲ ਪਝੱਤਰ ਹਜ਼ਾਰ ਰੁਪਇਆ ਜੀ।
ਠੀਕ ਹੈ। ਸੋ ਦੋਸਤੋ ਦੇਖੋ ਮੱਝ, ਰੇਟ ਪਝੱਤਰ ਹਜ਼ਾਰ, ਨੌ ਲੀਟਰ ਦੁੱਧ ਮਿੰਤੀ ਵਾਲਾ ਇਸ ਟਾਈਮ ਇਹਦੇ ਥੱਲੇ ਹਾਜ਼ਰ ਹੈ ਬਾਈ ਦੱਸਦੇ ਆ। ਪੰਜ ਮਹੀਨਿਆਂ ਦੇ ਲਗਭਗ ਸੂਈ ਹੋ ਗਈ ਤੇ ਇੱਕ ਮਹੀਨਾ ਹੋ ਗਿਆ ਏ ਆਈ ਹੋਈ ਨੂੰ। ਲਿਆ ਬਾਈ ਵਾਪਸ। ਇਹਦਾ ਰੇਟ ਪਝੱਤਰ ਹਜ਼ਾਰ ਹੈ। ਸਿੰਗ ਇਹ ਵੀ ਦੋਸਤੋ ਇਹਦਾ ਬੈਕ ਸਾਈਡ ਤੋਂ ਹੋ ਕੇ ਨਾਲ ਹੀ ਮੁੜਿਆ ਹੋਇਆ, ਕੋਈ ਬਹੁਤਾ ਓਪਰਾ ਸਿੰਗ ਨਹੀਂ ਲੱਗਦਾ। ਹਵਾਨਾ ਇਹਦਾ ਤੁਸੀਂ ਦੁਪਹਿਰ ਦੇ ਟਾਈਮ ਵੀਡੀਓ ਦੇਖ ਰਹੇ ਹੋ ਤਾਂ ਉਹਦੇ ਹਿਸਾਬ ਤੇ ਜੱਜਮੈਂਟ ਕਰਿਓ। ਨੌ ਲੀਟਰ ਦੁੱਧ ਮਿੰਤੀ ਵਾਲਾ ਤੁਹਾਨੂੰ ਵੀਰ ਨੇ ਦੱਸਿਆ, ਦੋ ਟਾਈਮ ਚੋ ਸਕਦੇ ਹੋ। ਇੱਥੇ ਜੈਤੋ ਦੇ ਵਿੱਚ ਮੈਂ ਵੀਡੀਓ ਬਣਾ ਰਿਹਾ। ਸੋ ਇੱਕ ਮਹੀਨੇ ਦੀ ਏ ਆਈ ਹੋਈ ਵੀ ਹੈ, ਪਰ ਤੁਸੀਂ ਖਾਲੀ ਮੰਨ ਕੇ ਸੌਦਾ ਕਰੋਗੇ। ਗੱਭਣ ਨਿਕਲਦੀ ਹੈ ਤਾਂ ਤੁਹਾਡੀ ਗੁੱਡ ਲੱਕ ਹੈ, ਨਹੀਂ ਤਾਂ ਤੁਸੀਂ ਇਹਨੂੰ ਗੱਭਣ ਕਰਾ ਲਓਗੇ। ਇਹਦੀ ਡਿਮਾਂਡ ਪਝੱਤਰ ਹਜ਼ਾਰ ਹੈ, ਦੁੱਧ ਨੌ ਲੀਟਰ ਬਿਨਾਂ ਬੱਚੇ ਤੋਂ ਥਾਪੀ ਦੇ ਉੱਤੇ ਮਿਲਦੀ ਹੈ। ਬਾਈ ਕਹਿੰਦਾ ਵੀ ਕੋਈ ਇਹਨੂੰ ਹੈ ਨਹੀਂ ਵੀ ਇਹ ਕੋਈ ਇਹਦੇ ਟੀਕਾ ਵਗੈਰਾ ਨਹੀਂ ਲਾਉਣਾ ਪੈਂਦਾ, ਸੋ ਥਾਪੀ ਦੇ ਉੱਤੇ ਮਿਲਦੀ। ਇਹਦਾ ਰੇਟ ਪਝੱਤਰ ਹਜ਼ਾਰ। ਬਾਈ ਮੱਝ ਨੂੰ ਮਾੜਾ ਹਿਲਾ ਦਿਓ ਜੇ, ਹਵਾਨਾ ਮਾੜਾ ਖੁੱਲ ਜੂਗਾ।
ਬਾਈ ਮੈਂ
ਬਸ ਠੀਕ ਹੈ, ਠੀਕ ਹੈ, ਓਕੇ। ਪੂਛ ਫੜ ਲੈ ਜੀ। ਸੋ ਹੁਣ ਦਾ ਹਵਾਨੇ ਦਾ ਰੁੱਖ ਇਦਾਂ ਦਾ, ਠੀਕ ਹੈ ਬਾਈ। ਸੋ ਇਹ ਮੱਝ ਦੋਸਤੋ ਇੱਧਰ ਇੱਕ ਹੋਰ ਵਿਕਾਊ ਸੀ ਤੇ ਦੋ ਨਗ ਅੱਜ ਦੀ ਵੀਡੀਓ 'ਚ ਵਿਕਰੀ ਵਾਲੇ।
ਮੱਝ ਸੇਲ ਹੋ ਗਈ।
ਇਹ ਮੱਝ ਵੀਡੀਓ ਤੋਂ ਪਹਿਲਾਂ ਵਿਕ ਗਈ, ਨਹੀਂ ਵੀਡੀਓ 'ਚ ਤੁਹਾਨੂੰ ਦਿਖਾਉਣੀ ਸੀਗੀ, ਵੈਸੇ ਤਾਜੀ ਸੂਈ ਵੀ ਸੀ ਤੇ ਇਹਦੇ ਵਾਸਤੇ ਆਪਾਂ ਵੀਡੀਓ ਬਣਾਉਣ ਆਏ ਸੀ, ਪਰ ਵਿਕ ਗਈ ਆ ਤਾਂ ਹੁਣ ਤਾਂ ਇਹ ਵੀਡੀਓ ਤੁਹਾਨੂੰ ਨਹੀਂ ਦਿਖਾ ਰਹੇ। ਤੇ ਦੋ ਨਗ ਹੋਰ ਜਿਹੜੇ ਸੀ ਉਹ ਤੁਹਾਨੂੰ ਦਿਖਾ ਦਿੰਦੇ। ਹਾਲਾਂਕਿ ਬਹੁਤ ਚੰਗੀ ਮੱਝ ਸੀ, ਤੁਹਾਨੂੰ ਪਸੰਦ ਵੀ ਆਉਣੀ ਸੀ, ਚੰਗੀ ਹੈ ਗਾੜੀ, ਮਿਲਕ ਵੇਨ ਚੰਗੀ ਸੀ। ਸੋ ਇਹ ਮੱਝ ਵਿਕ ਚੁੱਕੀ ਹੈ ਤੇ ਦੋ ਨਗ ਇਸ ਟਾਈਮ ਅਵੇਲੇਬਲ ਹੈ ਵਿਕਰੀ ਦੇ ਲਈ। ਤੁਸੀਂ ਆ ਕੇ ਦੇਖਿਓ, ਜੇ ਜਿਹੜਾ ਪਸ਼ੂ ਜੱਚਦਾ ਹੈ ਉਹਦੀ ਤਸੱਲੀ ਕਰਿਓ। ਨੰਬਰ ਦੋਸਤੋ ਸਕਰੀਨ ਉੱਤੇ ਬਾਈ ਦਾ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਹੋ। ਧੰਨਵਾਦ।